ਪਟਿਆਲਾ ਦੀ ਧਾਗਾ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਭਾਜੜਾਂ ਮਚ ਗਈਆਂ ਤੇ ਅੱਗ ਲੱਗਣ ਦੇ ਕਾਰਨ ਅਜੇ ਪਤਾ ਨਹੀਂ ਲੱਗ ਸਕੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਭਗਦੜ ਜਿਹੜੀ ਮਚੀ ਹੋਈ ਨਜ਼ਰ ਆ ਰਹੀ ਹੈ ਜਦ ਅਚਾਨਕ ਇਹ ਧਾਗਾ ਫੈਕਟਰੀ ਦੇ ਵਿੱਚ ਅੱਗ ਲੱਗ ਜਾਂਦੀ ਹੈ। ਪਟਿਆਲਾ ਦੀ ਸਭ ਤੋਂ ਵੱਡੀ ਧਾਗਾ ਫੈਕਟਰੀ ਹੈ, ਜਿੱਥੇ ਅਕਸਰ ਕੰਮ ਚੱਲਦਾ ਰਹਿੰਦਾ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ, ਜਿਨ੍ਹਾਂ ਨੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਇਸ ਫੈਕਟਰੀ ਦੇ ਵਿੱਚੋਂ ਨਿਕਲ ਰਿਹਾ ਇਸ ਅੱਗ ਦਾ ਧੂੰਆਂ ਦੇਖ ਕੇ ਹਰ ਇੱਕ ਵਿਅਕਤੀ ਹੈਰਾਨ ਹੈ ਕਿ ਇਸ ਤਰ੍ਹਾਂ ਦੀ ਇਸ ਫੈਕਟਰੀ ਦੇ ਵਿੱਚ ਅੱਗ ਕਿਵੇਂ ਲੱਗੀ। ਮੌਕੇ ਤੇ ਮੌਜੂਦਾ ਸਮਾਣਾ ਤੋਂ ਪਹੁੰਚ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲੀ ਕਿ ਧਾਗਾ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਟੀਮ ਮੌਕੇ ਤੇ ਪਹੁੰਚੀ ਅਤੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲਦ ਅਸੀਂ ਇਸ ਅੱਗ ਤੇ ਕਾਬੂ ਪਾ ਲਵਾਂਗੇ। ਅਸੀਂ ਪਟਿਆਲਾ ਤੋਂ ਵੀ ਪਾਣੀ ਦੀਆਂ ਗੱਡੀਆਂ ਮੰਗਵਾਈਆਂ ਨੇ ਤੇ ਜਲਦ ਹੀ ਅੱਗ ਤੇ ਕਾਬੂ ਪਾਇਆ ਜਾਵੇਗਾ। ਲੇਕਿਨ ਇਸ ਫੈਕਟਰੀ ਦੇ ਵਿੱਚ ਅੱਗ ਲੱਗਣ ਨਾਲ ਕਾਫੀ ਵੱਡਾ ਨੁਕਸਾਨ ਫੈਕਟਰੀ ਮਾਲਕ ਦਾ ਹੋਇਆ ਹੈ, ਜੋ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿੰਨਾ ਕੁ ਫੈਕਟਰੀ ਦੇ ਵਿੱਚ ਅੱਗ ਲੱਗਣ ਨਾਲ ਨੁਕਸਾਨ ਹੋਇਆ ਹੈ।
ਸਰ, ਆਪਣਾ ਨਾਮ ਜੀ, ਕਿਹੜਾ ਸਟੇਸ਼ਨ ਆਪਣਾ?
ਫਾਇਰ ਸਟੇਸ਼ਨ ਸਮਾਣਾ ਤੋਂ ਜੀ, ਫਾਇਰ ਸਟੇਸ਼ਨ ਸਮਾਣਾ ਤੇ ਇਹ ਕਾਮਧੇਨੂ ਕੋਟਨ ਮਿਲ ਹੈ। ਇਹਦੇ ਸਾਨੂੰ ਤਿੰਨ ਵੱਜ ਕੇ ਵੀਹ ਮਿੰਟ ਦੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ ਚ ਅੱਗ ਲੱਗੀ ਹੈ ਤੇ ਅਸੀਂ ਨਾਲ ਦੀ ਨਾਲ ਗੱਡੀ ਨੂੰ ਸਟੇਸ਼ਨ ਤੋਂ ਟਰਨ ਆਊਟ ਕਰਤਾ ਤੇ ਗੱਡੀ ਨੂੰ ਕੰਮ ਕਰ ਰਹੀ ਹੈ।
ਸਰ, ਕਿੰਨੀ ਕੁ ਅੱਗ ਹੈ ਜੀ? ਕੀ ਕੁਝ ਇੱਥੇ ਬਣਦਾ ਸੀਗਾ?
ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ, ਤੇ ਇੱਥੇ ਅਸੀਂ ਪਟਿਆਲੇ ਤੋਂ ਵੀ ਗੱਡੀ ਮੰਗਾਈ ਹੈ ਹੁਣ, ਇੱਕ ਪਟਿਆਲੇ ਤੋਂ ਗੱਡੀ ਆ ਰਹੀ ਹੈ ਤੇ ਜਲਦੀ ਅੱਗ ਕੰਟਰੋਲ ਕਰ ਲਈ ਜਾਏਗੀ।
ਤੇ ਆਪਣੇ ਦੇਖਣ ਸਰ, ਕਿੰਨੀ ਕੁ ਅੱਗ ਲੱਗੀ ਹੈ? ਕਿੰਨੀਆਂ ਕੁ ਗੱਡੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਉਰੇ?
ਗੱਡੀਆਂ ਦੇਖੋ ਵੀ ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ, ਇਹ ਨਹੀਂ ਕਿਹਾ ਜਾ ਸਕਦਾ ਕੁਝ, ਪਰ ਅੱਗ ਕੰਟਰੋਲ 'ਚ ਹੈ, ਗੱਡੀ ਸਾਡੀ ਲੱਗੀ ਹੋਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਅਹ ਇੱਕੋ ਹੀ ਪਹਿਲੀ ਗੱਡੀ ਹੈ ਹਲੇ ਤੇ ਹੁਣ ਗੱਡੀ ਇੱਕ ਪਟਿਆਲੇ ਤੋਂ ਆ ਰਹੀ ਹੈ, ਉਹ ਗੱਡੀ ਪੰਦਰਾਂ ਵੀਹ ਮਿੰਟ 'ਚ ਪਹੁੰਚ ਜੂਗੀ ਤੇ ਅੱਗ ਕੰਟਰੋਲ ਕਰ ਲਾਂਗੇ ਅਸੀਂ, ਕੋਈ ਵੱਡੀ ਗੱਲ ਨਹੀਂ।
ਜਦੋਂ ਆਏ ਸੀ ਸਰ, ਕਿਸ ਤਰ੍ਹਾਂ ਦੀ ਉਰੇ ਅੱਗ ਸੀ?
ਅਹ ਜਦੋਂ ਆਏ ਸੀ ਉਸ ਟਾਈਮ ਥੋੜਾ ਕਾਫੀ ਧੂੰਆਂ ਸੀ ਤੇ ਹੁਣ ਕੰਟਰੋਲ ਹੈ।
ਸੰਭਾਵਨਾ ਹੈ ਕਿ ਕਿੰਨਾ ਕੁ ਸਮਾਂ ਰੁਕ ਸਕਦੀ ਹੈ, ਕਿੰਨੇ ਕੁ ਦਿਨਾਂ ਤੱਕ?
ਸਮਾਂ ਤਾਂ ਵੀ ਦੇਖੋ ਹੁਣ ਹੋ ਸਕਦਾ ਘੰਟਾ ਕੁ ਲੱਗ ਜੇ।
ਕਾਰਨ ਲੱਗਿਆ ਪਤਾ ਸਰ, ਕਾਰਨ?
ਨਹੀਂ, ਕਾਰਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਜੀ।
ਕੋਈ ਦੱਸਿਆ ਨਹੀਂ ਹੈਗਾ ਮਾਲਕ?
ਨਹੀਂ ਨਹੀਂ, ਮਾਲਕਾਂ ਨੂੰ ਕੋਈ ਕਾਰਨ ਦਾ ਹਾਲੇ ਕੁਝ ਪਤਾ ਨਹੀਂ ਲੱਗਿਆ ਤੇ ਜਦੋਂ ਵੀ ਕੋਈ ਤੁਹਾਡਾ ਕੋਈ ਐਸਾ ਹੋਇਆ, ਉਹ ਤੁਹਾਨੂੰ ਇਨਫੋਰਮੇਸ਼ਨ ਕਰ ਦਾਂਗੇ।